ਦੇਖੋ ਜੀ, ਕੇਂਦਰ ਦਾ ਤਾਂ ਆਪਾਂ ਪਹਿਲਾਂ ਦੇਖ ਹੀ ਚੁੱਕੇ ਆ, ਕੇਂਦਰ ਸਰਕਾਰ ਤਾਂ ਪੰਜਾਬ ਨੂੰ ਦਬਾਉਣਾ ਚਾਹੁੰਦੀ ਹੈ, ਪਰ ਜਿਹੜਾ ਧੱਕਾ ਇਹ ਪੰਜਾਬ ਸਰਕਾਰ ਨੇ ਕੀਤਾ, ਦਿੱਲੀ ਮੋਰਚਾ ਲੱਗਿਆ ਰਿਹਾ ਕੋਈ ਤੇਰਾਂ ਮਹੀਨੇ, ਉੱਥੇ ਇਹ ਸੈਂਟਰ ਸਰਕਾਰ ਵੀ ਨਹੀਂ ਕਰ ਸਕੀ ਜੋ ਜੇ ਪੰਜਾਬ ਦੀ ਸਰਕਾਰ ਨੇ ਕੀਤਾ। ਇੱਕ ਸਾਈਡ ਤੇ ਕਿਸਾਨ ਬੈਠੇ ਸੀ, ਸੜਕਾਂ ਰੋਕੀਆਂ ਸੀ, ਹਰਿਆਣਾ ਗਵਰਨਮੈਂਟ ਨੇ ਰੋਕੀਆਂ ਜਾਂ ਭਾ- ਭਾਜਪਾ ਦੇ ਕਹਿਣ ਤੇ ਰੋਕੀਆਂ ਗਈਆਂ, ਕੰਕਰੀਟ ਦੀਆਂ ਕੰਧਾਂ ਕੱਢੀਆਂ ਗਈਆਂ। ਉਹ ਕਿਸਾਨਾਂ ਨੇ ਵੀ ਚੀਜ਼ ਕੱਢੀਆਂ ਸੀਗੀਆਂ, ਉਹ ਗਵਰਨਮੈਂਟ ਨੇ ਕੱਢੀਆਂ ਸੀ। ਬਦਨਾਮ ਕਿਹਨੂੰ ਕੀਤਾ ਗਿਆ? ਕਿਸਾਨਾਂ ਨੂੰ। ਫੇਰ ਮੀਟਿੰਗ ਬੁਲਾਈ ਗਈ ਉੱਨੀ ਤਰੀਕ ਨੂੰ, ਕਿਸਾਨਾਂ ਨਾਲ ਚੰਡੀਗੜ੍ਹ ਮੀਟਿੰਗ ਸੱਦ ਲਈ। ਮੀਟਿੰਗ 'ਚ ਕਿ ਜਿਹੜਾ ਫੈਸਲਾ ਹੋਇਆ ਜਾਂ ਨਾ ਹੋਇਆ, ਮੰਗਾਂ ਮੰਨੀਆਂ ਜਾਂ ਨਾ ਮੰਨੀਆਂ, ਉਹ ਅ, ਬਾਅਦ ਦੀਆਂ ਗੱਲਾਂ ਹੁੰਦੀਆਂ, ਪਰ ਜਿਸ ਤਰ੍ਹਾਂ ਨਾਲ ਉੱਥੇ ਕਿਸਾਨਾਂ ਨੂੰ ਮੁਹਾਲੀ ਹੱਦ ਦੇ ਵਿੱਚ ਪੰਜਾਬ ਦੇ 'ਚ ਵੜਦਿਆਂ ਨੂੰ ਉਹਨਾਂ ਨੂੰ ਡਿਟੇਨ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ, ਤੇ ਉਸ ਤੋਂ ਬਾਅਦ ਜਿਹੜਾ ਰਾਤ ਦੇ ਹਨੇਰੇ ਦੇ ਵਿੱਚ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਜਿਹੜਾ ਮੋਰਚਾ ਉਠਾਇਆ ਗਿਆ, ਇੱਕ ਘਰ ਉਜਾੜਨ ਵਾਲਾ ਗੱਲ ਕਰਦੀਆਂ, ਜਿਵੇਂ ਪਾਕਿਸਤਾਨ ਵੇਲੇ ਲੋਕ ਉਜੜੇ ਸੀ, ਇਸ ਤਰ੍ਹਾਂ ਉੱਥੇ ਉਜਾੜੇ ਗਏ ਲੋਕ। ਬੜਾ ਰੋਹ ਸੀ ਲੋਕਾਂ ਦੇ ਵਿੱਚ। ਸਾਡੀਆਂ ਬਜ਼ੁਰਗ ਮਾਤਾ, ਬਜ਼ੁਰਗ ਕਿਸਾਨ ਜਿਹੜੇ ਕੋਈ ਖਾਣਾ ਬਣਾ ਰਿਹਾ ਸੀ, ਕੋਈ ਖਾ ਰਿਹਾ ਸੀਗਾ, ਉਸ ਟਾਈਮ ਉਹਨਾਂ ਨੂੰ ਉੱਥੋਂ ਚੱਕਿਆ ਗਿਆ ਧੱਕੇ ਨਾਲ, ਤੇ ਉਹਨਾਂ ਜਿਹੜੇ ਟੈਂਟ ਪੱਟੇ ਗਏ ਵੱਡੀ ਪੱਧਰ ਤੇ, ਉਹਨਾਂ ਦਾ ਜਿਹੜਾ ਸਿਲੰਡਰ ਉੱਥੋਂ ਚੋਰੀ ਹੋਏ, ਏਸੀ ਲਾਹੇ ਗਏ, ਪੱਖੇ ਚੱਕੇ ਗਏ। ਉਹ ਸਮਾਨ ਅੱਜ ਤੱਕ ਲੋਕਾਂ ਦਾ ਪਾ- ਲੱਭ ਰਹੇ ਆ, ਲੋਕਾਂ ਨੂੰ ਮਿਲ ਨਹੀਂ ਰਿਹਾਗਾ। ਤੇ ਜਿਹੜੀ ਉਹਨਾਂ ਦੀ ਭੰਨ ਤੋੜ ਕੀਤੀ ਗਈ, ਉਹ ਵੱਖਰੀ ਕੀਤੀ ਗਈ। ਤੇ ਜਿਹੜਾ ਸਮਾਨ ਵੀ ਹੁਣ ਮਿਲ ਰਿਹਾ, ਉਹ ਕੋਈ ਇਹਨਾਂ ਦਾ ਲੀਡਰ ਆ, ਉਹਦੇ ਰਿਸ਼ਤੇਦਾਰ ਤੋਂ ਮਿਲ ਰਿਹਾ, ਜਾਂ ਕੋਈ ਇਹਨਾਂ ਦਾ ਪ- ਸਰਪੰਚ ਆ, ਉਹਨਾਂ ਦੇ ਘਰੋਂ ਮਿਲ ਰਿਹਾ। ਉਹ ਕਿਸਾਨ ਜਿਹੜੇ ਲੱਭ ਰਹੇ ਆ ਸਮਾਨ ਆਪਦਾ। ਤੇ ਜਿਹੜਾ ਮਨਦੀਪ ਸਿੱਧੂ ਬਿਆਨ ਦੇ ਰਿਹਾ ਕਿ ਉੱਥੋਂ ਸਮਾਨ ਚੋਰੀ ਨਹੀਂ ਹੋਇਆਗਾ, ਤੇ ਪਰ ਚੋਰੀ ਜਿਹੜੀ ਉੱਥੇ ਬਹੁਤ ਵੱਡੀ ਪੱਧਰ ਤੇ ਹੋਈ ਹੈ। ਇਹਨਾਂ ਨੂੰ ਜਿਹੜਾ ਵਰਦੀ ਦਾ ਨਸ਼ਾ ਚੜਿਆ ਪੰਜਾਬ ਪੁਲਿਸ ਨੂੰ, ਇਹ ਲੋਕ ਆਉਣ ਵਾਲੇ ਦਿਨਾਂ 'ਚ ਲਾਹੁਣਗੇ। ਤੇ ਇਸੇ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇਕੱਠ- ਇੱਥੇ ਇਕੱਠ ਰੱਖਿਆ ਪੂਰੇ ਪੰਜਾਬ ਦੇ ਵਿੱਚ ਕਿ ਜਿਹੜਾ ਉਹਨਾਂ ਦਾ ਸਮਾਨ ਵਾਪਸ ਹੋਣਾ ਚਾਹੀਦਾ ਕਿਸਾਨਾਂ ਦਾ, ਤੇ ਜਿਹੜੇ ਗ੍ਰਿਫਤਾਰ ਕਿਸਾਨ ਆ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹ ਸਰਕਾਰ ਨੂੰ ਝੁਕਣਾ ਪਿਆ। ਅੱਜ ਜਿਹੜੇ ਸ- ਰਾਤ ਦੇ ਹਨੇਰੇ ਸਵੇਰ ਤਿੰਨ ਵਜੇ ਉਹ ਕਿਸਾਨ ਰਿਹਾ ਕੀਤੇ ਆ, ਤੇ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਵੀ ਅਸੀਂ ਇਕੱਠੇ ਹੋ ਕੇ ਜ਼ਰੂਰ ਮਨਾਵਾਂਗੇ।
ਆਹ ਡੱਲੇਵਾਲ ਪਿੰਡ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਵੱਲੋਂ ਪੱਕਾ ਮੋਰਚਾ ਲਾਇਆ ਗਿਆ, ਉਹ ਜੱਦੀ ਪਿੰਡ ਹੈ ਜਿੱਥੇ ਡੱਲੇਵਾਲ ਦਾ, ਤੇ ਉੱਥੇ ਕ- ਪਿੰਡ ਦੇ ਚਾਰੇ ਪਾਸੇ ਜਿਹੜੀ ਫੋਰਸ ਲਾਈ ਗਈ ਹੈਗੀ ਵੱਡੀ ਮਾਤਰਾ ਦੇ ਵਿੱਚ, ਲੋਕਾਂ ਨੂੰ ਵੀ ਜਿਹੜਾ ਹੈਗਾ ਪੂਰੀ ਜਾਂਚ ਕਰਕੇ ਅੱਗੇ ਭੇਜਿਆ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ। ਜਿਵੇਂ ਅ, ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਸੀ ਪੰਜ ਨੂੰ ਚੰਡੀਗੜ੍ਹ ਜਾਣ ਦਾ, ਇਹ ਉੱਥੇ ਚੰਡੀਗੜ੍ਹ ਅ, ਧਰਨਾ ਦੇਣਾ ਸੀਗਾ, ਤੇ ਇਹਨਾਂ ਨੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੂੰ ਕਈਆਂ ਨੂੰ ਚੱਕਿਆ। ਅ, ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤਾਈਂ ਗੇੜੇ ਮਾਰਦੀ ਰਹੀ ਪੁਲਿਸ ਕਿ ਜਿਹੜੇ ਕਿਸਾਨ ਇਕੱਠੇ ਨਾ ਹੋਣ। ਇੱਥੇ ਵੀ ਉਹਨਾਂ ਨੂੰ ਇਹ ਡਰ ਸੀਗਾ ਕਿ ਕਿਤੇ ਵੱਡਾ ਮੋਰਚਾ ਨਾ ਲੱਗ ਜੇ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਡਰ ਸੀਗਾ ਕਿ ਇੱਥੇ ਲੋਕ, ਕਿਉਂਕਿ ਪਹਿਲੇ ਦਿਨ ਰਸ਼ ਕਾਫੀ ਹੋ ਗਿਆ ਸੀਗਾ। ਤੇ ਪਰ ਜਿਹੜਾ ਅ, ਸੰਘਰਸ਼ ਕਰਨਾ ਆਪਦਾ ਹਰੇਕ ਨੂੰ ਅਧਿਕਾਰ ਆ, ਆਪਾਂ ਆਪਦੀਆਂ ਮੰਗਾਂ ਵਾਸਤੇ ਸੰਘਰਸ਼ ਕਰ ਸਕਦੇ ਹਾਂ, ਪਰ ਜਿਹੜੀ ਪੰਜਾਬ ਸਰਕਾਰ ਨੇ ਪੁਲਿਸ ਦੀਆਂ ਜਿਹੜੀਆਂ ਵਾਗਾਂ ਖੁੱਲੀਆਂ ਛੱਡੀਆਂ ਹੋਈਆਂ ਕਿ ਉਹ ਪੁਲਿਸ ਦੇ ਰਾਹੀਂ ਇਹ ਜਿਹੜਾ ਕਰਵਾਉਣਾ ਚਾਹੁੰਦੀ ਹੈ ਕਿ ਕਿਸਾਨਾਂ ਨੂੰ ਇਕੱਠੇ ਨਾ ਹੋਣ ਦਿਓ, ਇਹਨਾਂ ਨੂੰ ਜਿਹੜੇ ਅ, ਆਹ ਵੱਖਰੇ ਵੱਖਰੇ ਰਹਿਣ ਤੇ ਇੱਕ ਥਾਂ ਇਕੱਠ ਨਾ ਕਰ ਸਕਣ।
ਹਾਂਜੀ ਨੌਜਵਾਨ ਜੀ, ਕੀ ਕਹਿਣਾ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿਸਾਨ ਮੋਰਚੇ?
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਆ ਕਿ ਜਿਹੜਾ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਪੁਲਿਸ ਦੇ ਜ਼ੋਰ ਦੇ ਉੱਪਰ ਸ਼ੰਭੂ ਤੇ ਖਨੌਰੀ ਜਿਹੜਾ ਮੋਰਚਾ ਲੱਗਾ ਹੋਇਆ ਸੀ ਕਿਸਾਨਾਂ ਦਾ, ਉਹ ਜਬਰੀ ਜਿਹੜਾ ਉਹਨੂੰ ਚੁਕਾਇਆ ਗਿਆ, ਉਤੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦਾ ਸਮਾਨ ਆ ਜਿਹੜਾ ਉਹ ਚੋਰੀ ਕਰ ਲਿਆ ਗਿਆ। ਪੁਲਿਸ ਦੇ ਬਹੁਤ ਸਾਰੇ ਜਿਹੜੇ ਨਾਮ ਆ ਰਹੇ ਆ ਵਿੱਚ, ਅੱਜ ਵੀ ਇੱਕ ਦੇ ਵੀਡੀਓ ਚੱਲ ਰਹੀ ਸੀ ਸੋਸ਼ਲ ਮੀਡੀਆ ਦੇ ਉੱਪਰ, ਮੀਡੀਆ ਦੇ ਚੈਨਲਾਂ ਨੇ ਵੀ ਕਾਫੀ ਨੇ ਚਲਾਈ ਹੋਈ ਆ ਕਿ ਇੱਕ ਪੁਲਿਸ ਦਾ ਮੁਲਾਜ਼ਮ ਹੀ ਜਿਹੜਾ ਉਹ ਟਰਾਲੀ ਲੈ ਗਿਆ। ਉਹ ਬਹੁਤ ਸਾਰੇ ਜਿਵੇਂ ਮਨਦੀਪ ਸਿੱਧੂ ਕਹਿ ਰਿਹਾ ਕਿ ਸਾਡੇ ਤਾਂ ਇੱਥੇ ਕੋਈ ਟਰਾਲੀਆਂ ਚੋਰੀ ਨਹੀਂ ਹੋਈਆਂ, ਤੇ ਉਹ ਸਾਫ਼ ਹੀ ਸਮਝ ਆ ਰਿਹਾ ਕਿ ਪੁਲਿਸ ਵਾਲੇ ਇਹ ਕਹਿੰਦੇ ਆ ਕਿ ਜੇ ਕੋਈ ਸਿਵਲ ਵਰਦੀ ਦੇ ਵਿੱਚ ਚੀਜ਼ ਚੱਕਦਾ ਉਹ ਤਾਂ ਚੋਰ ਆ, ਤੇ ਜੇ ਵਰਦੀ ਵਾਲਾ ਲੈ ਗਿਆ ਤੇ ਉਹ ਚੋਰੀ ਨਹੀਂ। ਵੀ ਉਹ ਪੁਲਿਸ ਨੂੰ ਹੁਣ ਉਹ ਜਿਹੜਾ ਮਜਬੂਰਨ ਤੌਰ ਤੇ ਉਹ ਬੰਦਾ ਵੀ ਫੜਨਾ ਪਿਆ। ਤੇ ਜਿਹੜਾ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਪ੍ਰਦਰਸ਼ਨ ਆ ਉਹ ਵੀ ਇਸੇ ਨੂੰ ਸਮਰਪਿਤ ਆ ਕਿ ਜਿਹੜਾ ਉੱਥੋਂ ਕਿਸਾਨ ਵੀਰਾਂ ਦਾ ਜਿੰਨਾ ਵੀ ਸਮਾਨ ਜਿਹੜਾ ਚੱਕਿਆ ਗਿਆ ਪੁਲਿਸ ਵੱਲੋਂ, ਉਹ ਪੁਲਿਸ ਤੇ ਸਰਕਾਰ ਉਹਦੀ ਭਰਪਾਈ ਕਰੇ। ਤੇ ਨਾਲ ਹੀ ਜਿਹੜੀ ਗੁੰਡਾਗਰਦੀ ਭਗਵੰਤ ਮਾਨ ਨੇ ਦਿਖਾਈ ਆ ਕਿ ਜਿਸ ਤਰ੍ਹਾਂ ਉੱਥੇ ਬੁਲਡੋਜ਼ਰ ਚਲਾ ਕੇ ਘਰਾਂ ਦੀ ਭੰਨ ਤੋੜ ਕੀਤੀ ਆ ਜਿਹੜੇ ਉਹਨਾਂ ਦੇ ਬਣੇ ਹੋਏ ਸੀਗੇ ਕਿਸਾਨ ਵੀਰਾਂ ਦੇ, ਤੇ ਅੱਜ ਭਗਵੰਤ ਮਾਨ ਸਰਕਾਰ ਨੂੰ ਤੇ ਪੁਲਿਸ ਨੂੰ ਦੱਸਣ ਵਾਸਤੇ ਹੀ ਇੱਥੇ ਕਿਸਾਨ ਪਹੁੰਚੇ ਆ ਕਿ ਤੁਹਾਡੀ ਗੁੰਡਾਗਰਦੀ ਦੇ ਅੱਗੇ ਲੋਕ ਆ ਜਿਹੜੇ ਉਹ ਝੁਕਣਗੇ ਨਹੀਂ ਤੇ ਰੁਕਣਗੇ ਨਹੀਂ। ਜਿੰਨਾ ਤੁਸੀਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਲੋਕ ਓਨਾ ਹੀ ਵੱਧ ਚੜ੍ਹ ਕੇ ਜਿਹੜਾ ਉਹ ਬਾਹਰ ਆਉਂਦੇ ਆ। ਅੱਜ ਤੁਸੀਂ ਦੇਖੋ ਵੱਡਾ ਇਕੱਠ ਜਿਹੜਾ ਫਰੀਦਕੋਟ ਦੇ ਵਿੱਚ ਵੀ ਹੋਇਆ, ਤੇ ਭਗਵੰਤ ਮਾਨ ਨੂੰ ਦੱਸਣ ਵਾਸਤੇ ਹੀ ਅੱਜ ਹੋਏ ਆ ਕਿ ਆਓ ਤੁਹਾਡਾ ਪਿੰਡਾਂ ਦੇ ਵਿੱਚ ਲੋਕ ਸਵਾਗਤ ਕਰਨ ਲਈ ਤਿਆਰ ਬੈਠੇ ਨੇ। ਜੇ ਤੁਹਾਨੂੰ ਪਿੰਡਾਂ ਦੇ ਵਿੱਚੋਂ ਤੁਹਾਡੀ ਰੇਸ ਨਾ ਲਵਾਈ ਲੋਕਾਂ ਨੇ ਤੇ ਤੁਸੀਂ ਵੀ ਕੀ ਯਾਦ ਰੱਖੋਗੇ, ਜਿਹੜਾ ਤੂੰ ਬੀਜੇਪੀ ਦਾ ਪੁੱਤ ਬਣਿਆ ਹੋਇਆ ਅਮਿਤ ਸ਼ਾਹ ਦਾ ਭਗਵੰਤ ਮਾਨ ਜੀ, ਉਹ ਤੈਨੂੰ ਦੱਸਾਂਗੇ ਪਿੰਡਾਂ ਦੇ ਵਿੱਚ ਆਏ ਨੂੰ ਕਿ ਤੂੰ ਕਿਸ ਤਰ੍ਹਾਂ ਅਮਿਤ ਸ਼ਾਹ ਦੇ ਤੇ ਬੀਜੇਪੀ ਦੇ ਕਹਿਣ ਦੇ ਉੱਪਰ ਜਿਹੜਾ ਕਿਸਾਨਾਂ ਨੂੰ ਜਿਹੜਾ ਉਹਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ, ਉਹਨਾਂ ਦੀ ਗੱਲ ਸੁਣਨ ਦੀ ਬਜਾਏ ਜਿਹੜੀ ਤੁਸੀਂ ਗੁੰਡਾਗਰਦੀ ਦੇ ਉਤਰੇ ਹੋਏ ਹੋ, ਇਹ ਪੰਜਾਬ ਦੇ ਲੋਕ ਤੈਨੂੰ ਦੱਸਣਗੇ ਵੀ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਾਂ ਮੁਲਾਜ਼ਮਾਂ ਦੇ ਨਾਲ ਕਿਸ ਤਰ੍ਹਾਂ ਧੱਕੇਸ਼ਾਹੀ ਕਰੀਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆਉਣਗੇ, ਜਦੋਂ ਭਗਵੰਤ ਮਾਨ ਤੇ ਉਹਦੇ ਜਿੰਨੇ ਵੀ ਇਹ ਚੇਲੇ ਬਾਲ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਤੇ ਜਦੋਂ ਸਾਰਿਆਂ ਦੀ ਰੇਸ ਲੱਗੂਗੀ ਪਿੰਡਾਂ 'ਚ, ਫਿਰ ਇਹਨਾਂ ਨੂੰ ਯਾਦ ਆਊਗਾ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਸੀ ਤੇ ਅੱਜ ਉਹ ਤੁਹਾਡੇ ਅੱਗੇ ਆ ਰਹੇ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਸੰਘਰਸ਼ ਵਿੱਢ ਸਕਦੇ ਆ?
ਦੇਖੋ ਜੀ, ਜੇ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਰਲ ਕੇ ਗੁੰਡਾਗਰਦੀ ਤੇ ਉਤਰੀ ਆ, ਤੇ ਕਿਸਾਨ ਵੀਰ ਵੀ ਜਿਹੜੇ ਅੱਜ ਜਿੰਨੀਆਂ ਵੀ ਸਟੇਜਾਂ ਚੱਲ ਰਹੀਆਂ ਨੇ, ਜਿੰਨੇ ਵੀ ਡੀਸੀ ਦਫ਼ਤਰਾਂ ਅੱਗੇ ਅੱਜ ਧਰਨੇ ਨੇ, ਸਾਰੀਆਂ ਜਥੇਬੰਦੀਆਂ ਅੱਜ ਫੇਰ ਤੋਂ ਇਕੱਠੀਆਂ ਹੋਈਆਂ ਨੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਤੁਸੀਂ ਤੇ ਤੁਹਾਡੀ ਬੀਜੇਪੀ ਨੇ ਬਹੁਤ ਕੋਸ਼ਿਸ਼ਾਂ ਕਰ ਲਈਆਂ ਲੋਕਾਂ ਨੂੰ, ਕਿਸਾਨਾਂ ਨੂੰ ਨਖੇੜਨ ਦੀਆਂ, ਕਿਸਾਨਾਂ 'ਚ ਪਾੜੇ ਪਾਉਣ ਦੀਆਂ, ਪਰ ਅੱਜ ਫੇਰ ਜਿਹੜੇ ਸਾਰੇ ਕਿਸਾਨ, ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਸਿੰਘ, ਤੇਰਾ ਤਾਂ ਕੀ, ਤੇਰਾ ਉਹ ਪਿਤਾ ਜਿਹੜਾ ਅਮਿਤ ਸ਼ਾਹ ਜਿਹਨੂੰ ਤੂੰ ਬਣਾਇਆ ਹੋਇਆ, ਉਹ ਵੀ ਜਿਹੜਾ ਕਿਸਾਨਾਂ ਦਾ ਵਾਲ ਨਹੀਂ ਵਿੰਗਾ ਕਰ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜੇ ਟ੍ਰੇਲਰ ਦਿਖਾ ਰਹੇ, ਫਿਲਮ ਵੀ ਦਿਖਾਵਾਂਗੇ ਉਹਨਾਂ ਨੂੰ। ਧੰਨਵਾਦ।
ਆਇਆ ਪ੍ਰਧਾਨ ਜੀ।